ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਜੋ YouTube channel ਹੈ Glory Sikh Veterans, ਉਹਦੇ ਤੇ ਅਸੀਂ ਸਮੇਂ-ਸਮੇਂ ਬਣਾ ਕੇ ਕੋਈ ਨਾ ਕੋਈ ਇੱਕ ਅੱਧਾ ਕਲਿੱਪ ਵੀਡੀਓ ਦਾ ਪਾਉਂਦੇ ਰਹਿੰਦੇ ਹਾਂ। ਐਤਕੀਂ ਕਾਫੀ ਦੇਰ ਹੋ ਗਈ ਬਣਾਉਣ 'ਚ ਤੇ ਜਾਣ ਕੇ ਲੇਟ ਕੀਤਾ, ਕਿਉਂਕਿ ਚਿੱਤ ਖੁਸ਼ ਨਹੀਂ ਸੀਗਾ ਜੋ ਘਟਨਾਵਾਂ ਪੰਜਾਬ 'ਚ ਵਾਪਰੀਆਂ, ਕਮਿਊਨਿਟੀ 'ਚ ਵਾਪਰੀਆਂ, ਪਾਰਟੀ 'ਚ ਵਾਪਰੀਆਂ। ਤੇ 105 ਸਾਲ ਪੁਰਾਣੀ ਪਾਰਟੀ ਦਾ ਜੋ ਘਾਣ ਹੋਇਆ, ਉਹਦੇ ਤੋਂ ਚਿੱਤ ਖੁਸ਼ ਨਹੀਂ ਸੀ। ਮੇਰੇ ਪਰਿਵਾਰ ਦੀ ਬਹੁਤ ਵੱਡੀ ਘਾਲਣਾ ਦਾ ਪਹਿਲੀਆਂ ਵੋਟਾਂ ਜਿਹੜੀਆਂ 1937 ਚ ਪਈਆਂ, ਉਹ 'ਚ ਵੀ ਅਸੀਂ ਸਾਰਾ ਯੋਗਦਾਨ ਬਲਕੇ ਮੁਰੱਬਿਆਂ ਵਾਲਿਆਂ ਨੇ ਪਾਇਆ। ਉਸ ਤੋਂ ਬਾਅਦ ਇੰਡੀਆ 'ਚ ਆ ਕੇ ਜੋ ਵੀ ਧਰਮ ਯੁੱਧ ਮੋਰਚਾ ਚੱਲਿਆ, ਸੰਤ ਬਾਬਾ ਲੌਂਗੋਵਾਲ ਦੀ ਕਮਾਂਡ ਥੱਲੇ ਕਪੂਰੀ ਦਾ, ਉਹ 'ਚ ਵੀ, ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਤੋਂ ਗ੍ਰਿਫਤਾਰੀਆਂ ਬਾਰੇ ਪਿੰਡ ਚੋਂ ਤੁਰਨਾ, ਨਾਲ ਆਪ ਤੁਰਨਾ, ਸਾਰੀਆਂ ਕੁਰਬਾਨੀਆਂ ਬਹੁਤ ਵੱਡੀਆਂ। ਪਰ ਜਦੋਂ ਘਾਣ ਹੁੰਦਾ ਦਿਸਿਆ, ਫਿਰ ਚਿੱਤ ਖੁਸ਼ ਨਹੀਂ ਹੋਇਆ। ਸੋ ਅੱਜ ਚਿੱਤ ਖੁਸ਼ ਹੈ ਕਿਉਂਕਿ ਪੰਜ ਮੈਂਬਰੀ ਕਮੇਟੀ ਜਿਹੜੀ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ, ਉਹਦੀ ਕਾਫੀ ਵੱਡੀ ਅਚੀਵਮੈਂਟ ਹੈ। ਉਹਨਾਂ ਨੇ ਏਕਤਾ ਦਿਖਾਈ ਔਰ ਮਜ਼ਬੂਤੀ ਲਿਆਂਦੀ ਤੇ ਅੱਜ ਉਹਨਾਂ ਨੇ ਆਪਦਾ ਫੈਸਲਾ ਕਰ ਲਿਆ ਕਿ ਅਸੀਂ ਪ੍ਰਧਾਨ ਸਰਬਸੰਮਤੀ ਨਾਲ ਚੁਣਨਾ ਹੈ। ਸੋ ਅੱਜ ਲੱਗਦਾ ਹੈ ਕਿ ਗੱਲ ਬਣ ਗਈ ਹੈ। ਉਹਦਾ ਕਾਰਨ ਹੈ ਵੀ ਇਹ ਨਹੀਂ ਵੀ ਪਾਰਟੀ ਦੀ ਬਣ ਗਈ ਹੈ ਗੱਲ, ਇਹ ਪਾਰਟੀ ਤੋਂ ਲੋਕਾਂ ਨੂੰ ਉਮੀਦਾਂ ਹੈ। ਇਹ ਪਾਰਟੀ ਕਿਸੇ ਦਾ ਦੁੱਖ ਬਰਦਾਸ਼ਤ ਨਹੀਂ ਕਰਦੀ। ਇਹ ਲੋਕਾਂ ਦੀ ਹੱਕਾਂ ਲਈ ਲੜਾਈ ਲੜਦੀ ਹੈ। ਚਾਹੇ ਉਹ ਗੁਰੂ ਸਾਹਿਬ ਨੇ ਚਮਕੌਰ ਦੀ ਗੜ੍ਹੀ, ਸਾਰਾਗੜ੍ਹੀ, ਵਰਲਡ ਵਾਰਾਂ, ਐਮਰਜੈਂਸੀ ਮੋਰਚਾ, ਧਰਮ ਯੁੱਧ ਮੋਰਚਾ, ਉਹ ਸਾਰੇ ਸੂਬਿਆਂ ਨੂੰ ਵੱਧ ਅਧਿਕਾਰ ਦਿਵਾਉਣ ਵਾਲਾ ਸੀ, ਜਦੋਂ ਕਿ ਉਹ ਬਹੁਤ ਵਧੀਆ ਧਾਰਾ 300 ਜਿਹੜੀ 70 ਸੀ, ਅਗਰ ਉਹਦੇ ਮੁਤਾਬਕ ਸੂਬਿਆਂ ਨੂੰ ਵੱਧ ਪਾਵਰਾਂ ਮਿਲ ਜਾਂਦੀਆਂ ਤੇ ਬਹੁਤ ਸਾਰੇ ਸੂਬੇ ਜਿਹੜੇ ਗੜਬੜ ਕ੍ਰੀਏਟ ਕਰਦੇ ਆ ਜਾਂ ਜਿਨ੍ਹਾਂ ਦਾ ਰਾਈਟ ਬਣਦਾ ਜਾਂ ਜਿਹੜੇ ਆਪਦੀ ਆਇਡੈਂਟੀਟੀ ਨੂੰ ਵਧੀਆ ਪ੍ਰਫੁੱਲਤ ਸ਼ੋਅ ਕਰਨਾ ਚਾਹੁੰਦੇ ਆ, ਉਹਨਾਂ ਨੂੰ ਉਹ ਬਣਾ ਕੇ ਦੇਣੀ ਚਾਹੀਦੀ ਸੀ। ਅਗਰ ਗੌਰਮੈਂਟਾਂ ਨਹੀਂ ਬਣਾਉਂਦੀਆਂ, ਇਹ ਗੌਰਮੈਂਟਾਂ ਦੀ ਘਾਟ ਹੈ। ਨਫ਼ਰਤ ਫੈਲਾ ਕੇ ਜਿਨ੍ਹਾਂ ਨੇ ਵੋਟਾਂ ਮੰਗੀਆਂ, ਉਹ ਠੀਕ ਨਹੀਂ ਕੀਤਾ ਉਹਨਾਂ ਨੇ। ਇੱਕ ਛੋਟੀ ਜਿਹੀ ਕਮਿਊਨਿਟੀ ਦਾ ਹਊਆ ਬਣਾ ਕੇ ਦੁਨੀਆ 'ਚ ਸਾਨੂੰ ਬਦਨਾਮ ਕੀਤਾ ਤੇ ਅਸੀਂ ਉਹ ਤੇ ਖੁਸ਼ ਨਹੀਂ। ਮੇਰੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ ਇਹਨਾਂ ਸਾਰੀਆਂ ਚੀਜ਼ਾਂ 'ਚ। ਬਾਬਾ ਜੀ ਨੂੰ ਇਹ ਫੋਟੋ ਆ ਉਹਨਾਂ ਦੀ, ਉਹਨਾਂ ਦੇ ਇਹ ਮੈਡਲ ਹੈ ਵਿਕਟੋਰੀਆ ਕਰਾਸ ਦੇ, ਤੇ ਇਸ ਲਈ ਅਸੀਂ ਇਹ ਲਾਉਂਦੇ ਹਾਂ। ਉਹਨਾਂ ਦੀ ਫੋਟੋ ਆ ਲੱਗੀ ਹੋਈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੌਮ ਦੇ ਜਥੇਦਾਰਾਂ ਨੇ ਲਾਈ ਆ ਤੇ ਸਿੱਖ ਅਜਾਇਬ ਘਰ 'ਚ। ਸੋ ਮਹਿਸੂਸ ਹੁੰਦਾ ਵੀ ਕੋਈ ਨਾ ਕੋਈ ਯੋਗਦਾਨ ਪਾਉਂਦੇ ਰਹੀਏ, ਥੋੜ੍ਹਾ ਪਾਈਏ, ਬਹੁਤਾ ਪਾਈਏ।
ਸੋ ਬਹੁਤ ਚੰਗਾ ਲੱਗਦਾ। ਸੋ ਇਸ ਲਈ ਅੱਜ ਮਨ ਖੁਸ਼ ਆ ਕਿ ਹੁਣ ਗੱਡੀ ਲਾਈਨ ਤੇ ਚੜ੍ਹੀ ਹੈ, ਹੁਣ ਏਕਤਾ ਆਊਗੀ। ਪਰ ਜ਼ਿੰਮੇਵਾਰੀ ਇੱਕੋ ਹੀ ਹੈ ਲੀਡਰਾਂ ਦੀ ਕਿ ਜਿਨ੍ਹਾਂ ਦਾ ਰਾਈਟ ਬਣਦਾ ਨਾ, ਚਾਪਲੂਸ ਨਹੀਂ ਚਾਹੀਦੇ, ਦੋ ਨੰਬਰ ਦਾ ਧੰਦਾ ਕਰਨ ਵਾਲੇ ਟ੍ਰੇਡਰ ਨਹੀਂ ਚਾਹੀਦੇ। ਟ੍ਰੇਡਰਾਂ ਨੇ ਭੱਠਾ ਬਿਠਾਇਆ ਦੁਨੀਆ 'ਚ, ਚਾਹੇ ਕਿਸੇ ਮੁਲਕ ਦਾ ਹੋਵੇ। ਜਿਨ੍ਹਾਂ ਨੇ ਸੇਵਾ ਕਰਨੀ, ਉਹ ਸੇਵਾ ਵਾਲੇ ਪਾਸੇ ਆਉਣ, ਜਿਹਨੇ ਵਪਾਰ ਕਰਨਾ, ਉਹ ਵਪਾਰ ਕਰਨ। ਉਹਨਾਂ ਨੂੰ ਕੋਈ ਸਹੂਲਤਾਂ ਮਾੜੀਆਂ ਮੋਟੀਆਂ ਦਿੱਤੀਆਂ ਜਾਂਦੀਆਂ ਸਟੇਟਾਂ ਮੁਤਾਬਕ। ਜਿਹੜੇ ਪਾਰਟੀਆਂ 'ਚ ਯੋਗਦਾਨ ਪਾਉਂਦੇ ਆ, ਉਹ ਸਾਰੀ ਦੁਨੀਆ 'ਚ ਹੀ ਲੈ ਲੈਂਦੇ ਮਾੜਾ ਮੋਟਾ। ਸੋ ਇਸ ਵੇਲੇ ਜਿਹੜੀ ਮੰਗ ਹੈ ਸਾਡੀ, ਉਹ ਇਹ ਹੈ ਕਿ ਟ੍ਰੇਡਰ ਜਿਹੜੇ ਬੰਦੇ, ਲਾਲਚੀ ਬੰਦੇ ਆ, ਪਿਤਾ ਪੁਰਖੀ ਜਿਹੜੇ ਬੰਦੇ ਲੀਡਰੀ ਭਾਲਦੇ ਆ, ਪੰਥ 'ਚ ਉਹਨਾਂ ਦਾ ਕੋਈ ਥਾਂ ਨਹੀਂ। ਜਿਨ੍ਹਾਂ ਦੀ ਕੁਰਬਾਨੀਆਂ, ਜਿਨ੍ਹਾਂ ਦੀ ਸੋਚ ਉੱਚੀ ਆ, ਜਿਹੜੇ ਆਪਦੇ ਪੱਲਿਓਂ ਲਾ ਕੇ ਕੁਛ ਕਰ ਸਕਦੇ ਜਾਂ ਜਿਨ੍ਹਾਂ ਕੋਲ ਕਪੈਸਿਟੀ ਹੈ ਕੰਮ ਕਰਨ ਦੀ। ਸੋ ਮੈਂ ਮਹਿਸੂਸ ਕੀਤਾ ਵੀ ਮੈਂ ਪਰਿਵਾਰਕ ਤੌਰ ਤੇ ਆਸ਼ੀਰਵਾਦ ਸੀ ਮਿਲੀ ਹੋਈ। ਸੋ ਉਹਦਾ ਮੈਂ ਮੋਗੇ ਕਾਲਜ ਦੀ ਪ੍ਰਧਾਨਗੀ, ਫਿਰ ਚੰਡੀਗੜ੍ਹ ਦੀ, ਫਿਰ ਪਟਿਆਲੇ ਜਾ ਕੇ ਸਟੇਟ ਦੀ, ਅਰਬਨ ਸਟੇਟ ਦੀ, ਜਿਹੜੀ ਉਹ ਪ੍ਰਧਾਨਗੀਆਂ ਮਿਲੀਆਂ ਨੇ, ਜਿਹੜੀਆਂ ਕਰਮਚਾਰੀਆਂ ਦੀਆਂ, ਸਟੇਟ ਮੁਲਾਜ਼ਮਾਂ ਦੀ ਫੈਡਰੇਸ਼ਨਾਂ ਦੀਆਂ, ਉਹਨੇ ਬਹੁਤ ਮੈਨੂੰ ਤਾਕਤ ਦਿੱਤੀ। ਸਟੇਟ ਦੀ ਵਰਕਿੰਗ ਕਮੇਟੀ ਦੇ ਮੈਂਬਰ ਤੱਕ ਗਿਆ। ਜਿਹੜਾ ਸਾਡਾ ਦਫ਼ਤਰ 28 ਸੈਕਟਰ 'ਚ ਸ਼ਰੋਮਣੀ ਅਕਾਲੀ ਦਲ ਦਾ, ਮੇਰੇ ਖਿਆਲ ਵਿੱਚ ਮੇਰੇ ਇਕੱਲੇ ਕੋਲੇ ਆ ਉਹ ਜਿਹੜੀ ਉਸ ਟਾਈਮ ਦੇ ਇਨਵੀਟੇਸ਼ਨ ਲੈਟਰ ਆ। ਅਸੀਂ ਉਸ ਟਾਈਮ ਦੇ ਪੁਰਾਣੇ ਬੰਦੇ ਆ, ਬੜਾ ਵੱਡਾ ਯੋਗਦਾਨ ਪਾਰਟੀ 'ਚ ਰਲ ਕੇ ਪਾਇਆ। ਸੋ ਉਸੇ ਕਿਸਮ ਦੀ ਜੀ ਕਰਦਾ ਵੀ ਕੰਮ ਹੋਰ ਕਰੀਏ, ਨਾਲ ਲੈ ਕੇ ਤੁਰੀਏ, ਹਰ ਵਿੰਗ ਕ੍ਰੀਏਟ ਕਰੀਏ। ਜਿਨ੍ਹਾਂ ਨੇ ਵਿੰਗ ਨਹੀਂ ਕ੍ਰੀਏਟ ਕੀਤੇ, ਉਹ ਮਾਰ ਖਾ ਗਏ। ਮੈਨੂੰ ਯਾਦ ਹੈ, ਇੱਕ ਦਫਾ ਸਿਮਰਨਜੀਤ ਮਾਨ ਸਾਂਝੇ ਪ੍ਰਧਾਨ ਬਣ ਗਏ ਤੇ ਅਸੀਂ ਸਟੇਟਾਂ ਦੀਆਂ ਮੰਗਾਂ ਮੁਲਾਜ਼ਮਾਂ ਦੀਆਂ ਬਾਰਡਰ ਵਾਲੀਆਂ ਰੱਖਣੀਆਂ ਹੁੰਦੀਆਂ, ਤੇ ਉਹਨਾਂ ਨੂੰ ਮੰਗਾਂ ਹੀ ਨਹੀਂ ਪਤਾ ਸੀ, ਉਹ ਆਪਦੀ ਅਫਸਰੀ ਦੇ ਚਾਅ 'ਚ ਹੀ ਬੋਲੀ ਜਾਂਦੇ ਹੁੰਦੇ ਸੀਗੇ। ਜੇ ਬਾਰਡਰਾਂ ਨੇ ਮੰਗ ਰੱਖੀ ਤੇ ਕਹਿੰਦੇ, ਅਸੀਂ ਤਾਂ ਬਾਰਡਰ ਹੀ ਖੋਲ੍ਹ ਦੇਣਾ, ਤੁਸੀਂ ਬਾਰਡਰ ਭੱਤਾ ਸਿਰ 'ਚ ਮਾਰਨਾ। ਸੋ ਉਹ ਚੀਜ਼ਾਂ ਦੁਖਦੀਆਂ। ਜਿਹੜਾ ਬੰਦਾ ਹਰ ਟੈਕਨੀਕਲ ਪੁਆਇੰਟ ਸਮਝਦਾ ਹੋਵੇ ਵੀ ਕਿਹੜੇ ਕਿਹੜੇ ਵਿੰਗ ਮਜ਼ਬੂਤ ਕਰਨੇ ਆ ਤੇ ਉਹਨਾਂ ਸਾਰਿਆਂ ਤੋਂ ਸਪੋਰਟ ਲੈਣੀ ਹੈ, ਉਹ ਨਾਲ ਖੜ੍ਹ ਜਾਂਦੇ ਆ, ਆਪਦੀ ਜ਼ਿੰਮੇਵਾਰੀ ਸਮਝਦੇ ਆ। ਸੋ ਮੈਂ ਮਹਿਸੂਸ ਕਰਦਾ ਕਿ ਹੁਣ ਸਮਾਂ ਆ ਗਿਆ ਇਕੱਠੇ ਹੋ ਕੇ ਚੱਲਣ ਦਾ। ਜਿਹੜੇ ਪਾਸੇ ਆਸੇ ਭੱਜੇ ਫਿਰਦੇ, ਉਹ ਆਪੇ ਆ ਜਾਣਗੇ। ਉਹਨਾਂ ਨੇ ਉਹ ਰਾਮ ਰਾਈਆਂ ਨੂੰ ਆਪੇ ਧੱਕੇ ਖਾ ਕੇ ਮੁੜਨਾ, ਆਪੇ ਮੁੜ ਆਉਣਗੇ। ਆਪਾਂ ਤਕੜੇ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਬਣੀ ਜਥੇਬੰਦੀ ਦੇ ਨਾਲ ਖੜੀਏ, ਉਹਨੂੰ ਮਜ਼ਬੂਤ ਕਰੀਏ। ਰੌਲਾ ਸਰਕਾਰ ਬਣਾਉਣ ਦਾ ਨਹੀਂ, ਰੌਲਾ ਤੁਹਾਡੇ ਬੁਨਿਆਦੀ ਢਾਂਚੇ ਨੂੰ ਤਕੜਾ ਕਰਕੇ ਦੁਨੀਆ 'ਚ ਸੇਵਾ ਕਰਨ ਦਾ, ਆਇਡੈਂਟੀਫਿਕੇਸ਼ਨ ਦਾ। ਸੋ ਬਹੁਤ ਲੋੜ ਹੈ ਇਸ ਵੇਲੇ। ਸਾਰਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਆ ਕੇ ਇਕੱਠੇ ਹੋ ਕੇ ਯੋਗਦਾਨ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।